Arvind Kejriwal ਨੇ ਦਿੱਲੀ ਦੇ ਕਨੌਟ ਪਲੇਸ ਦੇ ਹਨੂਮਾਨ ਮੰਦਿਰ 'ਚ ਟੇਕਿਆ ਮੱਥਾ। ਮੁੱਖ ਮੰਤਰੀ ਭਗਵੰਤ ਮਾਨ ਵੀ ਰਹੇ ਮੌਜੂਦ। ਦੁਪਹਿਰ 1 ਵਜੇ ਪਾਰਟੀ ਦਫ਼ਤਰ 'ਚ ਕਰਨਗੇ ਪ੍ਰੈਸ ਕਾਨਫਰੰਸ। ਸਰਕਾਰੀ ਕੋਠੀ ਵਿਵਾਦ ਵਿਚਾਲੇ ਰਵਨੀਤ ਬਿੱਟੂ ਨੇ ਬੀਜੇਪੀ ਦਫ਼ਤਰ 'ਚ ਬਿਤਾਈ ਪੂਰੀ ਰਾਤ। ਬੋਲੇ, ਜੱਦੀ ਜ਼ਮੀਨ ਗਿਰਵੀ ਰੱਖ ਕੇ ਨਿਗਮ ਨੂੰ 2 ਕਰੋੜ ਰੁਪਏ ਦਾ ਕਰ ਚੁੱਕੇ ਹਾਂ ਭੁਗਤਾਨ। ਕਿਹਾ, ਹੁਣ ਸਰਕਾਰ ਦੀ ਮਰਜ਼ੀ, ਕਿਸੇ ਨੂੰ ਵੀ ਦੇਵੇ ਕੋਠੀ। ਹਮੀਰਪੁਰ 'ਚ ਕੇਂਦਰੀ ਮੰਤਰੀ ਅਨੁਰਾਗ ਠਾਕੁਰ ਦਾ ਰੋਡ ਸ਼ੋਅ, ਵਿਜੇ ਸੰਕਲਪ ਰੈਲੀ ਜ਼ਰੀਏ ਕਰ ਰਹੇ ਸ਼ਕਤੀ ਪ੍ਰਦਰਸ਼ਨ। ਸਵੇਰੇ ਘਰ 'ਚ ਕੰਨਿਆ ਪੂਜਨ ਵੀ ਕੀਤਾ। ਪੰਜਾਬ ਦੇ ਮਸ਼ਹੂਰ ਸ਼ਾਇਰ surjit patar ਦਾ ਦੇਹਾਂਤ, 79 ਸਾਲ ਦੀ ਉਮਰ 'ਚ ਦੁਨੀਆ ਨੂੰ ਆਖਿਆ ਅਲਵਿਦਾ। ਲੁਧਿਆਣਾ 'ਚ ਲਏ ਆਖਰੀ ਸਾਹ। surjit patar ਦੇ ਦੇਹਾਂਤ ਨਾਲ ਪੰਜਾਬੀ ਸਾਹਿਤ ਜਗਤ 'ਚ ਸੋਗ ਦੀ ਲਹਿਰ, ਉੱਘੇ ਸਾਹਿਤਕਾਰਾਂ ਤੇ ਸਿਆਸਤਦਾਨਾਂ ਨੇ ਜਤਾਇਆ ਦੁੱਖ। ਸੀਐਮ ਮਾਨ ਬੋਲੇ, ਪੰਜਾਬੀ ਮਾਂ ਬੋਲੀ ਦਾ ਵਿਹੜਾ ਹੋਇਆ ਸੁੰਨਾ। ਪੰਜਾਬੀ ਸਾਹਿਤ ਜਗਤ ਨੂੰ ਵੱਡਾ ਘਾਟਾ ਪਿਆ, ਮਸ਼ਹੂਰ ਸ਼ਾਇਰ surjit patar ਦਾ ਦੇਹਾਂਤ ਹੋ ਗਿਆ। ਦੱਸ ਦਈਏ ਕਿ ਹਾਰਟ ਅਟੈਕ ਕਰਕੇ surjit patar ਦਾ ਦੇਹਾਂਤ ਹੋਇਆ ਹੈ। ਲੁਧਿਆਣਾ 'ਚ ਉਹਨਾਂ ਨੇ ਆਖਰੀ ਸਾਹ ਲਏ ਨੇ। ਪੰਜਾਬ ਦੇ ਵੱਡੇ ਸ਼ਾਇਰਾਂ ਦੇ ਵਿੱਚੋਂ ਗਿਣੇ ਜਾਂਦੇ ਸਨ surjit patar। 79 ਸਾਲ ਦੀ ਉਮਰ 'ਚ ਉਹਨਾਂ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਦਿੱਤਾ ਹੈ। ਦੱਸ ਦਈਏ ਕਿ 5 ਸਾਲ ਪਹਿਲਾਂ surjit patar ਦੀ ਹਾਰਟ ਸਰਜਰੀ ਹੋਈ ਸੀ, ਜਿਸ ਤੋਂ ਬਾਅਦ ਲੁਧਿਆਣਾ ਦੇ ਵਿੱਚ ਅੱਜ ਸਵੇਰ ਵੇਲੇ ਉਹਨਾਂ ਦਾ ਦੇਹਾਂਤ ਹੋ ਗਿਆ ਤੇ ਇਸ ਖਬਰ ਜਿਉਂ ਹੀ ਪਤਾ ਲੱਗੀ ਤਾਂ ਸੰਗੀਤ ਜਗਤ 'ਚ, ਸਾਹਿਤ ਜਗਤ 'ਚ ਸੋਗ ਦੀ ਲਹਿਰ ਹੈ। surjit patar ਪਦਮ ਸ਼੍ਰੀ ਨਾਲ ਵੀ ਨਿਵਾਜੇ ਗਏ। surjit patar ਨੇ ਬਹੁਤ ਸਾਰੀਆਂ ਰਚਨਾਵਾਂ ਇਸ ਤਰ੍ਹਾਂ ਦੀਆਂ ਸੀ ਜੋ ਵਰਲਡ ਵਾਈਡ ਉਹਨਾਂ ਦੀਆਂ ਪਸੰਦ ਕੀਤੀਆਂ ਗਈਆਂ ਤੇ ਪੰਜਾਬੀ ਸੰਗੀਤ ਜਗਤ ਨੂੰ ਇਹ ਵੱਡਾ ਘਾਟਾ ਪਿਆ ਏ। ਉਹਨਾਂ ਦੇ ਇਸ ਤਰ੍ਹਾਂ ਦੇ ਜਿਹੜੀ ਸ਼ਾਇਰੀ ਸੀਗੀ ਉਹਨਾਂ ਦੀ, ਉਹ ਹਰ ਉਮਰ ਵਰਗ ਦੇ ਲੋਕਾਂ ਦੇ ਵੱਲੋਂ ਪਸੰਦ ਕੀਤੀ ਜਾਂਦੀ ਰਹੀ। surjit patar Punjab ਕਲਾ ਪਰਿਸ਼ਦ ਦੇ ਵੀ ਚੇਅਰਮੈਨ ਰਹੇ ਤੇ ਉਹਨਾਂ ਦੀ ਕਲਮ ਜੋ ਲਿਖ ਚੁੱਕੀ ਹੈ, ਜੋ ਲਿਖ ਗਈ ਹੈ, ਉਹ ਹਮੇਸ਼ਾ ਯਾਦ ਕੀਤਾ ਜਾਂਦਾ ਰਹੇਗਾ। ਤਾਂ ਇਸ ਦੌਰਾਨ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਵੀ ਟਵੀਟ ਕੀਤਾ ਗਿਆ ਏ। ਉਹਨਾਂ ਲਿਖਿਆ ਏ ਕਿ surjit patar ਦੇ ਜਾਣ ਦੇ ਨਾਲ ਪੰਜਾਬੀ ਮਾਂ ਬੋਲੀ ਦਾ ਵਿਹੜਾ ਸੁੰਨਾ ਹੋ ਗਿਆ ਏ। ਮੁੱਖ ਮੰਤਰੀ ਪੰਜਾਬ ਦੇ ਵੱਲੋਂ ਟਵੀਟ ਕਰਕੇ ਦੁੱਖ ਜਤਾਇਆ ਗਿਆ ਏ। ਉਹਨਾਂ ਕਿਹਾ ਕਿ ਅਚਾਨਕ surjit patar ਦੇ ਚਲੇ ਜਾਣ ਤੇ ਬਹੁਤ ਦੁੱਖ ਹੋਇਆ। ਪੰਜਾਬੀ ਮਾਂ ਬੋਲੀ ਦਾ ਵਿਹੜਾ ਅੱਜ ਸੁੰਨਾ ਹੋ ਗਿਆ ਏ ਅਤੇ ਪੰਜਾਬੀ ਮਾਂ ਬੋਲੀ ਦੇ ਮਾਣ ਮੱਤੇ ਪੁੱਤ surjit patar ਸਾਹਿਬ ਦੇ ਜਾਣ ਨਾਲ ਬੇਹੱਦ ਦੁੱਖ ਹੈ।
ਉੱਥੋਂ ਆਏ ਨੇ ਤੇ ਸਵੇਰੇ ਜਦੋਂ ਆਂਟੀ ਨੇ ਉਠਾਇਆ ਤਾਂ ਅੱਗੇ 5 ਵਜੇ ਉੱਠਦੇ ਨੇ, ਪਰ ਅੱਜ ਉੱਠੇ ਨਹੀਂ ਸੀਗੇ।
ਅੱਛਾ ਜੀ।
ਜਦੋਂ ਉਹਨਾਂ ਨੇ ਦੇਖਿਆ ਕਿ ਨਹੀਂ ਉੱਠੇ ਤਾਂ ਉਠਾਇਆ ਤਾਂ ਪਾਤਰ ਜੀ ਹਿੱਲੇ ਨਹੀਂ। ਸਾਡੇ ਸਾਹਮਣੇ ਡਾਕਟਰ ਸਾਹਿਬ ਨੇ, ਸੰਧੂ ਸਾਹਿਬ, ਉਹਨਾਂ ਨੂੰ ਬੁਲਾਇਆ ਗਿਆ ਔਰ ਬੜੇ ਹੀ ਦੁੱਖ ਦੀ ਗੱਲ ਹੋਈ ਕਿ ਉਹਨਾਂ ਨੇ ਕਿਹਾ ਕਿ ਪਾਤਰ ਸਾਹਿਬ ਨਹੀਂ ਹੈ।
ਸਾਇਲੈਂਟ ਅਟੈਕ ਹੋਇਆ?
ਸਾਇਲੈਂਟ ਅਟੈਕ ਹੋਇਆ।
ਠੀਕ ਹੈ, ਤੇ ਕੀ ਇਹ ਬਿਮਾਰ ਚੱਲ ਰਹੇ ਸੀਗੇ?
ਨਹੀਂ, ਕੋਈ ਬਿਮਾਰ ਨਹੀਂ ਸੀ, ਰਾਤੀ ਆਏ ਨੇ, ਰਾਤੀ ਆਏ।
ਠੀਕ ਹੈ, ਪਹਿਲਾਂ ਕੋਈ ਸਰਜਰੀ ਹੋ ਕੇ ਹਟੀ ਸੀ ਇਹਨਾਂ ਦੀ?
5 ਸਾਲ ਪਹਿਲਾਂ ਹੋਈ ਹੈ ਜੀ ਬਸ।
ਕਿਸ ਚੀਜ਼ ਦੀ ਸਰਜਰੀ ਸੀਗੀ?
ਹਾਰਟ ਦੀ ਗੱਲ।
ਅੱਛਾ, ਤੇ ਹੁਣ ਠੀਕ ਸੀਗੇ?
ਹਾਂ। ਹਾਂ, ਬਿਲਕੁਲ ਠੀਕ ਸੀ।
ਅਫਸੋਸ ਹੈ ਬੜਾ,
ਬਹੁਤ ਜ਼ਿਆਦਾ ਅਫਸੋਸ, ਬਹੁਤ ਨਾਮਵਰ ਸ਼ਖਸੀਅਤ ਚਲੀ ਗਈ, ਪੰਜਾਬੀ ਦੀ ਇੱਕ ਬਹੁਤ ਹੀ
ਨਾ ਪੂਰਾ ਹੋਣ ਵਾਲਾ ਘਾਟਾ।
ਨਾ ਪੁਰਾਣਾ, ਹਾਂ, ਕਦੇ ਵੀ ਨਾ ਪੁਰਾਣਾ। ਪੰਜਾਬੀ ਨੂੰ ਇੱਕ ਬਹੁਤ ਵੱਡਾ ਘਾਟਾ।
ਉਹਨਾਂ ਦੀ ਕਵਿਤਾਵਾਂ ਅਸੀਂ ਪੜ੍ਹ ਪੜ੍ਹ ਕੇ ਵੱਡੇ।
ਬਹੁਤ ਬਹੁਤ ਬਹੁਤ। ਮੈਨੂੰ ਸਾਹਮਣੇ ਡਾਕਟਰ ਸਾਹਿਬ ਦੱਸ ਰਹੇ ਸੀ ਅੱਜ ਬਈ ਜਿਹੜੀ ਉਹਨਾਂ ਦੀ ਕਿਤਾਬਾਂ ਦੀ ਹੈਗੀ ਹੈ ਨਾ ਬੁੱਕ ਹੈ, ਲੋਕ ਕੈਨੇਡਾ ਅਮਰੀਕਾ ਤੋਂ ਕਹਿੰਦੇ ਸੀ ਵੀ ਸਾਨੂੰ ਇਹਨਾਂ ਦੇ ਸਿਗਨੇਚਰ ਕੀਤੇ ਭੇਜੋ, ਪਾਤਰ ਸਾਹਿਬ ਦੇ ਸਿਗਨੇਚਰ ਕੀਤੀਆਂ ਬੁੱਕ ਭੇਜੋ। ਇੰਨਾ ਪਿਆਰ ਸੀ ਲੋਕਾਂ ਦਾ, ਇੰਨਾ ਇਹਨਾਂ ਦਾ ਪਿਆਰ ਸੀ ਲੋਕਾਂ ਦੇ ਵਿੱਚ, ਇੰਨੇ ਹੀ ਨਰਮ ਦਿਲ ਬੰਦੇ ਸੀ।
ਜਿਨ੍ਹਾਂ ਦਾ ਪੰਜਾਬੀ ਸਾਹਿਤ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਹੈ, ਬਹੁਤ ਵੱਡਾ ਯੋਗਦਾਨ ਔਰ ਇੱਕ ਬਾਕਮਾਲ ਸ਼ਾਇਰ ਜਿਨ੍ਹਾਂ ਨੇ ਸਾਰੀ ਉਮਰ ਆਪਣੀ ਜਿਹੜੀ ਹੈ ਉਹ ਸਾਹਿਤ ਨੂੰ ਸਮਰਪਿਤ ਕੀਤੀ ਹੈ। ਬਹੁਤ ਜਿਹੜੀਆਂ ਮੀਨਿੰਗਫੁਲ ਕਵਿਤਾਵਾਂ ਲਿਖੀਆਂ, ਬੜੀ ਵੱਡੀ ਸਮਾਜ ਨੂੰ ਸੇਧ ਦਿੱਤੀ ਹੈ। ਅੱਜ ਉਹ ਸਾਡੇ ਵਿੱਚ ਨਹੀਂ। ਤੇ ਇਹੋ ਜਿਹੀਆਂ ਵੱਡੀਆਂ ਸ਼ਖਸੀਅਤਾਂ ਜਦੋਂ ਸਾਡੇ ਵਿੱਚੋਂ ਜਾਂਦੀਆਂ ਤੇ ਇਹ ਜਿਹੜੇ ਘਾਟੇ ਆ ਇਹ ਕਦੀ ਵੀ ਪੂਰੇ ਨਹੀਂ ਹੁੰਦੇ, ਕਿਉਂਕਿ ਉਹਨਾਂ ਨੂੰ ਪਦਮ ਸ਼੍ਰੀ ਦਾ ਅਵਾਰਡ ਵੀ ਮਿਲਿਆ ਸੀ, ਹੋਰ ਵੀ ਅਣਗਿਣਤ ਅਵਾਰਡ ਸਾਹਿਤਕ ਖੇਤਰ ਵਿੱਚ ਉਹਨਾਂ ਨੂੰ ਮਿਲੇ ਔਰ ਉਹਨਾਂ ਨੇ ਇੱਕ ਚੰਗੀ ਸੇਧ ਜਿਹੜੀ ਹੈ ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਸਾਹਿਤ ਨੂੰ ਆਪਣੇ ਜੀਵਨ ਦੇ ਦੌਰਾਨ ਦਿੱਤੀ। ਸੋ ਬਹੁਤ ਅਫਸੋਸ ਹੈ, ਬੜਾ ਦੁੱਖ ਹੈ, ਪਰ ਪਰਮਾਤਮਾ ਦਾ ਭਾਣਾ। ਮੈਂ ਸਾਰੇ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਦਾ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਹੈ ਮੈਡਮ News18 Punjab ਤੇ। ਤਾਂ ਇਹ ਮੰਦਭਾਗੀ ਖਬਰ surjit patar ਉਹਨਾਂ ਦੀ ਆਈ ਹੈ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਹੁਣ ਖਬਰ ਸੁਣੀ ਤੇ ਮੈਨੂੰ ਬਹੁਤ ਦੁੱਖ ਹੋਇਆ, ਕਿਉਂਕਿ ਬਹੁਤ ਦੇਰ ਤੋਂ ਮੈਂ ਜਾਣਦੀ ਸੀ, ਸਾਡੇ ਕਾਲਜ ਹੁੰਦੇ ਹੁੰਦੇ ਸੀਗੇ ਤੇ ਬੜੇ ਪਿਆਰ ਨਾਲ ਮਿਲਦੇ ਹੁੰਦੇ ਸੀ। ਬਹੁਤ ਸੋਹਣੀਆਂ ਸਿਆਣਾ ਨਾਲ ਉਹਨਾਂ ਦੀ ਦੋਸਤੀ ਸੀ। ਕਵਿਤਾਵਾਂ ਪੜ੍ਹਦੇ ਸੁਣਾਉਂਦੇ ਤੇ ਮੈਨੂੰ ਬੜਾ ਹਾਸਾ ਆਉਂਦਾ ਵੀ ਇਹ ਨਿੱਕਾ ਜਿਹਾ ਮੁੰਡਾ ਇੰਨੀ ਵੱਡੀਆਂ ਵੱਡੀਆਂ ਸੋਹਣੀਆਂ ਸੋਹਣੀਆਂ ਕਵਿਤਾ ਲਿਖ।
ਬੰਦੇ ਵੀ ਬਹੁਤ ਅੱਛੇ ਸੀ, ਬੜੇ ਹੀ ਅੱਛੇ ਇਨਸਾਨ ਸੀ। ਬਸ ਮੈਂ ਉਹਨਾਂ ਬਾਰੇ ਕੁਝ ਕਹਿ ਨਹੀਂ ਸਕਦੀ ਸੀ। ਬਸ ਬਹੁਤ ਅਫਸੋਸ ਹੋਇਆ, ਬਹੁਤ ਬਹੁਤ ਜ਼ਿਆਦਾ ਅਫਸੋਸ ਹੋਇਆ ਥੋੜਾ।
ਅਚਨਚੇਤ ਖਬਰ ਆਉਂਦੀ ਹੈ ਨਿਰਮਲ ਰਿਸ਼ੀ ਜੀ, ਕਿਉਂਕਿ ਹਾਰਟ ਅਟੈਕ ਦੇ ਨਾਲ ਮੌਤ ਹੋਈ ਦੱਸੀ ਜਾ ਰਹੀ ਹੈ।
ਹਾਂਜੀ, ਕਦੋਂ ਅੱਜ ਸਵੇਰੇ ਹੋਈ ਹੈ ਜੀ?
ਹਾਂ, ਦੱਸਿਆ ਜਾ ਰਿਹਾ ਰਾਤ ਹੋਈ ਹੈ ਸ਼ਾਇਦ, ਔਰ ਇਹ ਵੀ ਕਈ ਕਹਿ ਰਹੇ ਨੇ ਕਿ ਸਵੇਰੇ ਸੁੱਤੇ ਨਹੀਂ ਉੱਠੇ ਇਸ ਕਿਸਮ ਦੇ ਨਾਲ। ਹਾਲਾਂਕਿ ਪੂਰੀ ਜਾਣਕਾਰੀ ਆਏਗੀ, ਪਰ ਦੇਰ ਰਾਤ ਔਰ ਸਵੇਰ ਦੇ ਤੜਕੇ ਦੀ ਖਬਰ ਹੋ ਸਕਦੀ ਹੈ।
ਅੱਛਾ ਅੱਛਾ, ਵੈਰੀ ਸੈਡ, ਬਹੁਤ ਅਫਸੋਸ ਹੈ ਜੀ, ਬਹੁਤ ਦੁੱਖ ਹੈ ਜੀ ਇਸ ਗੱਲ ਦਾ, ਬਹੁਤ ਜ਼ਿਆਦਾ, ਥੋੜਾ ਨਹੀਂ।
ਹਾਂਜੀ।
ਇਹੋ ਜਿਹੇ ਬੰਦੇ ਮੁੜ ਕੇ ਨਹੀਂ ਆਉਂਦੇ ਦੁਨੀਆ 'ਚ।
ਤੁਸੀਂ ਪੰਜਾਬ 'ਚ ਹੀ ਹੋ, ਜਾਓਗੇ ਘਰੇ? ਹਾਂਜੀ।
ਮੈਂ ਤਾਂ ਸ਼ੂਟਿੰਗ ਤੇ ਹਾਂ ਜੀ ਇੱਥੇ ਚੰਡੀਗੜ੍ਹ।
ਅੱਛਾ। ਪਰਿਵਾਰ ਦੇ ਨਾਲ? ਹਾਂਜੀ ਹਾਂਜੀ।
ਹਾਂਜੀ, ਪਰਿਵਾਰ ਦੇ ਨਾਲ ਜਾਊਂਗੀ ਜੀ, ਮਿਲੂੰਗੀ ਸਾਰਿਆਂ ਨੂੰ ਜਾ ਕੇ ਜਦੋਂ ਵੀ ਟਾਈਮ ਮਿਲਿਆ। Very sad, very sad.
ਤੁਸੀਂ ਬਹੁਤ ਭਾਵੁਕ ਹੋ, ਜੇ ਕੋਈ ਵੀ ਗੱਲਬਾਤ ਸਾਂਝੀ ਕਰਨੀ ਚਾਹੋ ਥੋੜੇ ਸ਼ਬਦਾਂ 'ਚ।
ਬਸ ਮੈਂ ਤਾਂ ਇੰਨਾ ਹੀ ਕਹਿਣਾ ਚਾਹੁੰਦੀ ਵੀ ਦੁੱਖ ਹੋਇਆ ਬਹੁਤ, ਬਾਕੀ ਮੈਂ ਹੁਣ ਇਸ ਵੇਲੇ ਕੁਝ ਕਹਿ ਨਹੀਂ ਸਕਦੀ।
ਠੀਕ ਹੈ, ਠੀਕ ਹੈ, ਤੁਸੀਂ ਆਪਣੇ ਆਪ ਨੂੰ ਵੀ ਸਾਂਭੋ। ਬਹੁਤ ਬਹੁਤ ਸ਼ੁਕਰੀਆ ਨਿਰਮਲ ਰਿਸ਼ੀ ਜੀ।
ਓਕੇ
ਜੀ। ਤਾਂ ਨਿਰਮਲ ਰਿਸ਼ੀ ਜੀ,
ਬਹੁਤ ਹੀ ਦੁਖਦਾਈ ਖਬਰ ਹੈ। ਮੈਂ ਸਮਝਦਾ ਸਾਹਿਤ ਜਗਤ ਦੇ ਵਿੱਚ ਔਰ ਜਿੰਨੇ ਵੀ ਜੋ ਲੋਕ ਸਾਹਿਤ ਨੂੰ ਪਿਆਰ ਕਰਦੇ ਨੇ, ਕਵਿਤਾ ਨੂੰ ਪਿਆਰ ਕਰਦੇ ਨੇ, surjit patar ਜੀ ਨੂੰ ਪਿਆਰ ਕਰਦੇ ਸੀਗੇ, ਉਹਨਾਂ ਵਾਸਤੇ ਅਸਹਿ ਤੇ ਅਕਹਿ ਇਹ ਖਬਰ ਹੈਗੀ ਹੈ। ਬਹੁਤ ਦੁੱਖ ਦੀ ਗੱਲ ਹੈ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਪਰ ਇਹ ਦੁੱਖ ਬਹੁਤ ਦੇਰ ਤੱਕ, ਵੈਸੇ ਤਾਂ ਉਹ ਆਪਣੇ ਸਾਹਿਤ ਦੇ ਨਾਲ, ਆਪਣੀਆਂ ਕਿਤਾਬਾਂ ਦੇ ਵਿੱਚ, ਆਪਣੀਆਂ ਲੇਖਣੀਆਂ ਦੇ ਵਿੱਚ ਉਹ ਹਮੇਸ਼ਾ ਹੀ ਜ਼ਿੰਦਾ ਰਹਿਣਗੇ, ਲੇਕਿਨ ਫਿਰ ਵੀ ਸਰੀਰਕ ਤੌਰ ਤੋਂ ਉਹ ਸਾਡੇ ਨਾਲੋਂ ਵਿਛੜ ਗਏ ਨੇ। ਬਹੁਤ ਦੁੱਖ ਦੀ ਗੱਲ ਹੈ।
ਅਚਨਚੇਤ ਇਹ ਖਬਰ ਆਉਂਦੀ ਹੈ, ਬਿਮਾਰ ਵੀ ਨਹੀਂ ਸੀ ਜੋ ਜਾਣਕਾਰੀ ਮਿਲ ਰਹੀ ਹੈ। ਸਦੀਕ ਸਾਹਿਬ, ਕਿਵੇਂ ਵੇਖਦੇ ਹੋ 6:30 ਵਜੇ ਜਦੋਂ ਪਤਨੀ ਉਹਨਾਂ ਦੇ ਉਠਾਉਣ ਲੱਗੇ ਰੂਟੀਨ ਦੇ ਵਾਂਗ, ਉਹ ਨਹੀਂ ਉੱਠੇ, ਔਰ ਕੋਈ ਕਿੱਸਾ, ਕੋਈ ਮੁਲਾਕਾਤ ਅਖੀਰਲੀ ਸਾਂਝੀ ਕਰਨਾ ਚਾਹੋ ਤੁਸੀਂ?
ਮੁਲਾਕਾਤ ਉਹਨਾਂ ਨਾਲ ਬਹੁਤ ਵਾਰੀ ਹੋਈ ਹੈ ਜੀ। ਮੁਲਾਕਾਤ ਤਾਂ ਕੱਲ ਵੀ ਹੋਈ ਸੀ।
ਅੱਛਾ।
ਬਹੁਤ ਦੁੱਖ ਦੀ ਗੱਲ ਹੈ। ਮੈਂ ਸਮਝਦਾ ਵੀ ਇਹ ਤੋਂ ਵੱਡੀ ਦੁਖਦਾਈ ਖਬਰ ਕੋਈ ਨਹੀਂ ਸੀ। ਕੱਲ ਹੀ ਮਿਲੇ, ਅਸੀਂ ਕੱਲ ਹੀ ਮਿਲੇ ਸੀਗੇ।
ਕੱਲ ਮਿਲੇ ਹਾਂ
ਮੈਡਮ। ਹਾਂਜੀ, ਬਹੁਤ ਬਹੁਤ ਦੁਖਦਾਈ ਖਬਰ ਹੈ।
ਕੱਲ ਕਿੱਥੇ ਮੁਲਾਕਾਤ ਹੋਈ ਹੈ ਤੁਹਾਡੀ, ਜੇ ਤੁਸੀਂ ਥੋੜਾ ਜਿਹਾ ਦੱਸ ਸਕੋ?
ਇੱਥੇ ਜੀ ਸਾਡੇ ਇੱਕ ਦੋਸਤ ਆਏ ਹੋਏ ਨੇ, ਮਿਸਟਰ ਥਿੰਦ ਸਾਹਿਬ, ਜੋ ਕਿ ਜਿਨ੍ਹਾਂ ਦਾ ਇੱਕ ਚੈਨਲ ਚੱਲਦਾ ਕੈਨੇਡਾ 'ਚ ਹਰਜਿੰਦਰ ਸਿੰਘ ਜੀ, ਉਹਨਾਂ ਦੇ ਨਾਲ ਮੇਰੀ ਮੁਲਾਕਾਤ ਹੋਈ ਸੀ।
ਜੀ, ਗੁੱਸੇ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਜਿਹੜਾ ਹੈ ਉਹ ਹੈਂਡਲ ਕੀਤਾ ਜਾਂਦਾ ਰਿਹਾ ਆਪਣੇ ਆਪ ਨੂੰ, ਕਿਉਂਕਿ ਹਰ ਇੱਕ ਇਨਸਾਨ ਨੂੰ ਆਉਂਦਾ, ਇਸ ਨੂੰ ਝੁਠਲਾ ਨਹੀਂ ਸਕਦੇ।
ਵੇਖੋ ਬੇਟਾ, ਮੈਂ ਤਾਂ ਉਸ ਬੰਦੇ ਨੂੰ ਸਾਰੀ ਜ਼ਿੰਦਗੀ ਲੱਭਦਾ ਰਹਾਂਗਾ ਜਿਸ ਨਾਲ ਪਾਤਰ ਕਦੇ ਨਾਰਾਜ਼ ਹੋਇਆ ਹੋਵੇ।
ਅੱਛਾ।
ਇੱਕ ਵਾਰ ਕੀ ਹੋਇਆ ਕਿ ਪਾਤਰ ਸਾਹਿਬ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਦੀ ਚੋਣ ਪ੍ਰਧਾਨ ਦੇ ਤੌਰ ਤੇ ਲੜੀ ਤੇ ਅਸੀਂ ਉਹਨਾਂ ਦੇ ਉਲਟ ਡਾਕਟਰ ਦੀਪਕ ਮਨਮੋਹਨ ਸਿੰਘ ਨੂੰ ਕੈਂਡੀਡੇਟ ਖੜਾ ਕੀਤਾ, ਕਿਉਂਕਿ ਉਸ ਵਕਤ ਡਾਕਟਰ ਜੌਹਲ, ਅਮਰੀਕ ਸਿੰਘ ਚੂਨੀ, ਹੋਰ ਡਾਕਟਰ ਪਰਮਿੰਦਰ ਸਿੰਘ ਸਾਰੇ ਜਿਹੜੇ ਸੀ ਉਹ ਚਾਹੁੰਦੇ ਸੀ ਕਿ ਕਰਤਾਰ ਸਿੰਘ ਦੁੱਗਲ ਨੂੰ ਬਣਾਇਆ ਜਾਵੇ, ਪਰ ਪਾਤਰ ਸਾਹਿਬ ਕਹਿੰਦੇ ਸੀ ਨਹੀਂ, ਏਦਾਂ ਨਹੀਂ ਹੋ ਸਕਦਾ, ਮਤਲਬ ਇਹ ਨਹੀਂ ਕਿ ਤੁਸੀਂ ਸਾਰੀ ਜ਼ਿੰਦਗੀ ਬੁੱਢੇ ਰਾਜ ਕਰੋ, ਇਸ ਕਿਸਮ ਦੀ ਭਾਵਨਾ ਸੀ ਉਦੋਂ।
ਮੈਂ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ, ਪ੍ਰੋਫੈਸਰ ਰਵਿੰਦਰ ਭੱਠਲ ਜਨਰਲ ਸੈਕਟਰੀ ਬਣ ਗਏ। ਸਾਡਾ ਧੜਾ ਇੱਕ ਸੀ, ਬਾਕੀ ਐਗਜ਼ੈਕਟਿਵ ਸੀ ਸਾਰੇ ਅਸੀਂ ਜਿੱਤ ਗਏ ਤੇ ਪਾਤਰ ਸਾਹਿਬ ਦੇ ਨਾਲ ਇੱਕ ਦੋ ਬੰਦਾ ਜਿੱਤ ਸਕਿਆ ਉਹਨਾਂ ਦੇ ਗਰੁੱਪ ਚੋਂ, ਬਾਕੀ ਸਾਰੇ ਹਾਰ ਗਏ।
ਜੀ।
ਵੈਰੀ ਨੈਕਸਟ ਡੇ ਪਾਤਰ ਸਾਹਿਬ ਦੀ ਵਾਈਫ ਦਾ, ਭੈਣ ਜੀ ਭੁਪਿੰਦਰ ਦਾ ਫੋਨ ਆਇਆ ਕਿ ਪਾਤਰ ਸਾਹਿਬ ਤੁਹਾਨੂੰ ਮਿਲਣਾ ਚਾਹੁੰਦੇ ਨੇ। ਅਸੀਂ ਕਿਹਾ ਜੀ ਅਸੀਂ ਆ ਜਾਂਦੇ ਹਾਂ। ਕਹਿੰਦੇ ਨਹੀਂ ਨਹੀਂ, ਉਹ ਆਪ ਆਉਣਾ ਚਾਹੁੰਦੇ ਨੇ। ਪਾਤਰ ਸਾਹਿਬ ਆਏ, ਮਠਿਆਈ ਦੇ ਦੋ ਡੱਬੇ, ਇੱਕ ਮੇਰੇ ਘਰ ਹੈ, ਮੇਰੇ ਸਾਹਮਣੇ ਬਿਲਕੁਲ ਭਾਜੀ ਰਵਿੰਦਰ ਭੱਠਲ ਦਾ ਘਰ, ਦੇ ਕੇ ਜੱਫੀਆਂ ਗਲਵੱਕੜੀਆਂ ਪਾ ਕੇ, ਚਾਹ ਦਾ ਪਿਆਲਾ ਪੀ ਕੇ, ਪ੍ਰਸ਼ਾਦਾ ਪਾਣੀ ਛਕ ਕੇ, ਤੇ ਅਹਿਸਾਸ ਹੀ ਨਹੀਂ ਹੋਣ ਦਿੱਤਾ ਕਿ ਅਸੀਂ ਕੱਲ੍ਹ ਜਿਹੜੀ ਪਰਸੋਂ ਚੋਣ ਮੁੱਕੀ ਉਹਦੇ ਵਿੱਚ ਅਸੀਂ ਅਪੋਨੈਂਟ ਸਾਂ। ਉਹ ਗੁੱਸਾ ਲਫ਼ਜ਼ ਜਿਹੜਾ ਨਾ, ਗੁੱਸਾ ਲਫ਼ਜ਼ ਜਿਹੜਾ ਹੈਗਾ ਮੇਰਾ ਨਹੀਂ ਖਿਆਲ ਕਿ ਕਿਸੇ ਬੰਦੇ ਦੇ ਨਾਲ ਕਦੇ ਵੀ ਉਹ ਨਾਰਾਜ਼ ਹੋਏ ਹੋਣ।
ਜੀ,
ਹਾਂ, ਉਹ ਚੁੱਪ ਹੋ ਜਾਂਦੇ ਸੀ, ਵਿਡਰਾ ਕਰ ਜਾਂਦੇ ਸੀ।
ਜੀ।
ਮੈਂ ਤਾਂ ਮੈਨੂੰ ਯਕੀਨ ਨਹੀਂ ਹੋ ਰਿਹਾ ਇਸ, ਮੈਂ ਤੁਹਾਡੇ ਚੈਨਲ ਰਾਹੀਂ ਮੈਨੂੰ ਪਤਾ ਲੱਗਿਆ ਤੇ ਮੈਂ ਹੁਣ ਚੈੱਕ ਕੀਤਾ, ਬਹੁਤ ਜ਼ਿਆਦਾ ਦੁਖਦਾਈ ਖਬਰ ਹੈ। ਮੈਂ ਤਾਂ 10 ਦਿਨ ਪਹਿਲੇ ਮੇਰੀ ਉਹਨਾਂ ਨਾਲ ਮੇਰੀ ਵੀਡੀਓ ਕਾਲ ਹੋ ਰਹੀ ਸੀ ਔਰ ਮੇਰੀ ਗੱਲਬਾਤ ਹੋ ਰਹੀ ਸੀ, ਨਿਰਮਲ ਜੋੜਾ ਤੇ ਉਹ ਜਾ ਰਹੇ ਸੀ ਤੇ ਅਸੀਂ ਕਾਫੀ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਪਲਾਨ ਕੀਤੀਆਂ। ਕਹਿੰਦੇ ਆ ਅਸੀਂ EP ਬਣਾਉਂਦੇ ਹਾਂ ਇੱਕ ਆਪਣੇ ਗਾਣਿਆਂ ਦੀ, ਤੇ ਮੈਂ ਕਿਹਾ ਹਾਂਜੀ ਪਾਤਰ ਸਾਹਿਬ। ਕਹਿੰਦੇ ਮੈਂ ਬੋਲਾਂਗਾ, ਮੈਂ ਲਫ਼ਜ਼ ਮੈਂ ਰਿਸਾਈਟ ਕਰਾਂਗਾ ਤੇ ਤੂੰ ਗਾਈਂ। ਤੇ ਬੈਠਦੇ ਰਹਿੰਦੇ ਸੀ। ਉਹ ਤੇ ਸਾਡੇ ਪਿਓ ਸੀ, ਉਹ ਐਕਚੁਅਲੀ ਪੰਜਾਬੀ ਕਲਚਰ ਦੇ, ਪੰਜਾਬੀ ਸ਼ਾਇਰੀ ਦੇ ਉਹ ਪਿਓ ਸੀਗੇ। ਤੇ ਇਹਦੇ ਵਾਸਤੇ ਲਫ਼ਜ਼ ਤੇ ਕਿਤੋਂ ਲਿਆਏ ਨਹੀਂ ਜਾ ਸਕਦੇ। ਜਿੰਨੇ ਪਾਤਰ ਸਾਹਿਬ ਨੇ ਲਫ਼ਜ਼ ਯੂਜ਼ ਕੀਤੇ ਆ, ਉਹ ਅੱਜ ਕੋਈ ਵੀ ਨਹੀਂ ਸੋਚ ਰਿਹਾ ਕਿ ਉਸ ਦੇ ਉੱਤੇ ਬੋਲਿਆ ਜਾ ਸਕੇ। ਨਿਸ਼ਬਦ ਸੱਚੀ। ਇੱਕ ਬੰਦੇ ਨੇ ਉਹਨਾਂ ਦਾ ਸ਼ੇਰ ਸੁਣਾਇਆ ਕਿ ਦਿਲ ਖੋਲ ਲੈਂਦੇ ਲਫ਼ਜ਼ਾਂ 'ਚ ਬੈਠ ਕੇ ਜੇ ਯਾਰਾਂ ਦੇ ਨਾਲ, ਅੱਜ ਖੋਲਣਾ ਨਾ ਪੈਂਦਾ ਹੈ ਔਜ਼ਾਰਾਂ ਦੇ ਨਾਲ। ਤੇ ਅੱਜ ਉਹਨਾਂ ਨੇ ਪਤਾ ਨਹੀਂ ਦਿਲ ਹੀ ਨਹੀਂ ਖੋਲਿਆ ਕਿਸੇ ਨਾਲ।
ਕੁਛ ਕਹਿਣ ਜੋਗੇ ਨਹੀਂ ਰਹੇ ਜੀ। ਬਹੁਤ ਸੂਰਜ ਚੜ੍ਹਿਆ ਲੇਕਿਨ ਇੰਝ ਲੱਗਦਾ ਡੁੱਬ ਹੀ ਗਿਆ। ਇੰਨਾ ਦੁਖਦ ਖਬਰ ਹੈ। ਪਾਤਰ ਸਾਹਿਬ ਤਾਂ ਇੱਕੋ ਹੀ ਸਨ ਸਾਡੇ ਕੋਲ ਪੂਰੀ ਦੁਨੀਆ ਦੇ ਵਿੱਚ, ਉਹ ਵਾਹਦ ਸ਼ਖਸੀਅਤ ਹੈ। ਨਾ ਉਸ ਲੈਵਲ ਦਾ ਕਿਸੇ ਦੇ ਸੋਚ ਦੀ ਪਰਵਾਜ਼ ਹੈ, ਨਾ ਉਸ ਪਾਏ ਦੇ ਸਾਡੇ ਕੋਲ ਸ਼ਾਇਰ ਨੇ। ਸ਼ਿਵ ਤੋਂ ਬਾਅਦ ਅਗਰ ਸਾਡੇ ਕੋਲ ਬਹੁਤ ਵੱਡਾ ਕੋਈ ਬੰਦਾ ਸੀ, ਉਹ surjit patar। ਔਰ ਰਿਕਾਰਡਿੰਗ ਸਭ ਤੋਂ ਪਹਿਲਾਂ ਮੈਂ ਕਰਵਾਈ।
ਅੱਛਾ।
ਜਿਹੜੇ ਹਾਂ, ਸਭ ਤੋਂ ਪਹਿਲਾਂ ਉਹ ਆਪ ਖੁਦ ਪੜ੍ਹਦੇ ਹੁੰਦੇ ਸੀ, ਫਿਰ ਅਸੀਂ ਮਿਲੇ ਤੇ ਰਿਕਾਰਡਿੰਗ ਮੈਂ ਕਰਵਾਈ। ਕੁਝ ਕਿਹਾ ਤਾਂ ਹਨੇਰਾ ਚੜ੍ਹੇਗਾ ਕਿ ਨਹੀਂ। ਪਿੱਛੇ ਜੇ ਮਿਲ ਕੇ ਵੀ ਆਇਆ ਸਾਂ ਮੈਂ।
ਜੀ ਜੀ।
ਤੇ ਬਹੁਤ ਅਜੀਬੋ ਗਰੀਬ ਖਬਰ ਮਿਲੀ ਹੈ। ਬਹੁਤ ਸਦਮੇ ਚ ਹੈ ਜੀ ਅਜੇ ਸਾਰੇ ਲੋਕ।
ਉਹਨਾਂ ਦੇ ਤਾਂ ਕਰੋੜਾਂ ਹੀ ਫੈਨ ਹੈ ਜੀ, ਉਹਨਾਂ ਵਰਗਾ ਕੋਈ ਨਹੀਂ।
ਉਧਰ ਮੋਹਾਲੀ ਦੇ ਸੈਕਟਰ 68 'ਚ 24 ਸਾਲ ਦੇ ਨੌਜਵਾਨ ਦਾ ਕਤਲ ਕੀਤਾ ਗਿਆ ਹੈ ਤੇ ਦੋ ਮੁਲਜ਼ਮਾਂ ਨੇ ਗਲਾ ਘੁੱਟ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਕਤਲ ਤੋਂ ਬਾਅਦ ਡੈੱਡ ਬਾਡੀ ਸੋਹਾਣਾ ਹਸਪੀਟਲ ਦੇ ਵਿੱਚ ਛੱਡ ਕੇ ਫਰਾਰ ਹੋ ਗਏ ਨੇ ਮੁਲਜ਼ਮ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਦੋ ਅਣਪਛਾਤਿਆਂ ਤੇ ਮਾਮਲਾ ਦਰਜ ਕਰ ਲਿਆ ਹੈ। ਦੋਹਾਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਮੁਲਜ਼ਮਾਂ ਦੀ ਭਾਲ ਪੁਲਿਸ ਕਰ ਰਹੀ ਹੈ। ਦੂਜੇ ਪਾਸੇ ਮ੍ਰਿਤਕ ਦੀ ਪਹਿਚਾਣ ਸੈਕਟਰ 68 ਦੇ ਕਰਨਵੀਰ ਸਿੰਘ ਵਜੋਂ ਹੋਈ ਹੈ। ਜਾਣਕਾਰੀ ਮੁਤਾਬਕ ਦੋਵੇਂ ਅਣਪਛਾਤੇ ਮੁਲਜ਼ਮ ਮ੍ਰਿਤਕ ਨੂੰ ਕਾਰ 'ਚ ਹਸਪੀਟਲ ਲੈ ਕੇ ਆਏ ਤੇ ਐਮਰਜੈਂਸੀ 'ਚ ਲੈ ਕੇ ਪਹੁੰਚੇ, ਪਰ ਡਾਕਟਰਾਂ ਵੱਲੋਂ ਕਰਨਵੀਰ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਤਾਂ ਥੋੜੀ ਦੇਰ 'ਚ ਹੀ ਇਹ ਦੋਵੇਂ ਮੁਲਜ਼ਮ ਮ੍ਰਿਤਕ ਦੀ ਲਾਸ਼ ਤੇ ਉਸ ਦੀ ਕਾਰ ਨੂੰ ਹਸਪੀਟਲ 'ਚ ਛੱਡ ਕੇ ਹੀ ਉੱਥੇ ਫਰਾਰ ਹੋ ਗਏ। ਪੁਲਿਸ ਮੁਤਾਬਕ ਸਾਰਾ ਵਿਵਾਦ ਲੜਕੀ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ। ਫਿਲਹਾਲ ਪੁਲਿਸ ਹਸਪੀਟਲ ਤੋਂ ਮ੍ਰਿਤਕ ਦੀ ਕਾਰ ਬਰਾਮਦ ਕਰ ਚੁੱਕੀ ਹੈ, ਪਰ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। 24 ਸਾਲ ਦੇ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ।
ਸਰ, ਅਸੀਂ ਮਰਡਰ ਹੈ, ਮਰਡਰ ਹੈ।
ਕਿੱਦਾਂ ਮਤਲਬ ਡੈਥ ਕਿੱਦਾਂ ਹੋਈ ਹੈ? ਮਰਡਰ ਹੈ ਸਰ, ਕਿੱਥੇ ਹੋਇਆ?
ਇਹਦੇ ਗਲੇ ਤੇ ਵੀ ਨਿਸ਼ਾਨ ਹੋਏ ਹੋਏ ਹੈ। ਇਹ ਹੁਣ ਪੁਲਿਸ ਇਨਵੈਸਟੀਗੇਸ਼ਨ ਕਰੇਗੀ। ਉਹ ਕਹਿੰਦੇ ਵੀ ਮਿੱਟੀ ਕੋਲ ਹੋਇਆ, ਕੋਈ ਮੁੰਡੇ ਸੀ ਆਪਸ 'ਚ ਕੋਈ ਗੱਲਬਾਤ ਹੋਈ ਹੈ। ਸਰ, ਇਹ ਮੁੰਡਾ ਹੁਣ ਗ੍ਰੈਜੂਏਸ਼ਨ ਕਰਕੇ ਫ੍ਰੀ ਹੋਇਆ ਸੀ।
ਅੱਛਾ ਜੀ,
ਵੈਸੇ ਪਾਰਟ ਟਾਈਮ ਕੋਈ ਨਾ ਕੋਈ ਆਪਣੇ ਜੋਬ ਕਰਦਾ ਸੀ। ਮੇਰੇ ਇੱਥੇ ਲਾਇਸੈਂਸ ਦਫ਼ਤਰ 'ਚ ਵੀ ਆਪਣਾ ਫਾਈਲਾਂ ਫੂਲਾਂ ਵਗੈਰਾ ਸਬਮਿਟ ਕਰ ਲਈ ਸੀ, ਜਿਸ ਤਰ੍ਹਾਂ ਆਪਣਾ ਬਾਹਰੋਂ ਏਜੰਟ ਵਗੈਰਾ ਕਰਦੇ।
ਠੀਕ ਹੈ ਸਰ।
ਹਾਂ, ਉਹ ਇੱਦਾਂ ਕੋਈ ਕੰਪਲੇਂਟ ਨਹੀਂ ਸੀ ਮੁੰਡੇ ਦੀ। ਹੁਣ ਇਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਚੱਲੇਗਾ ਵੀ ਕੀ ਇਹ ਹੁਣ ਕੁਛ ਨਹੀਂ ਪਤਾ, ਇਨਵੈਸਟੀਗੇਸ਼ਨ ਪਤਾ ਹੁਣ ਬਾਅਦ ਚ ਲੱਗੇਗਾ।
ਸਰ, ਮਰਡਰ ਦਾ ਕੀ ਕਾਰਨ ਲੱਗ ਰਿਹਾ ਇਹਨਾਂ ਦੇ ਪਰਿਵਾਰ ਵਾਲੇ ਕੌਣ?
ਪ੍ਰਬਲ ਮੁੰਡਾ ਕੋਈ ਇੱਥੇ ਐਡਮਿਟ ਕਰਾ ਕੇ ਗਿਆ ਉਹਨੂੰ, ਕਹਿੰਦੀ ਉਸੀ ਨੇ ਮਰਡਰ ਕਰਿਆ, ਉਹ ਆਪੇ ਹੀ ਇੱਥੇ ਐਡਮਿਟ ਕਰਾ ਕੇ ਗਿਆ।
ਅੱਛਾ ਜੀ।
ਬੇਸਿਕਲੀ ਇੱਕ ਬੱਚਾ ਸੀ 24 ਸਾਲ ਦਾ ਕਰਨਵੀਰ, ਜਿਹਦੇ ਕੱਲ ਗਲਾ ਘੁੱਟਣ ਨਾਲ ਕਤਲ ਹੋਇਆ। ਪ੍ਰਬਲ ਟਾਈਟਸ ਨੇ ਇਹਦੇ ਵਿੱਚ ਕੀ ਕਹਿੰਦੇ ਉਹਨਾਂ ਨਾਲ ਸਕਫਲ ਦੇ ਵਿੱਚ ਇਹਦੇ 'ਚ ਉਹਦਾ ਕਤਲ ਕੀਤਾ।
ਕਾਰਨ ਕੀ, ਨਿੱਜੀ ਕਾਰਨ ਹੈ ਕੀ ਹੈ ਕੀ?
ਇਹ ਇੱਕ ਜਿਹੜਾ ਹੋਇਆ, ਇਹ ਕਿਸੇ ਲੜਕੀ ਦੇ ਪਿੱਛੇ ਹੋਇਆ, ਜਿੱਦਾਂ ਕੀ ਕਹਿੰਦੇ ਉਹਦੀ ਅਸੀਂ ਡਿਟੇਲਿੰਗ ਤੁਹਾਨੂੰ ਬਾਅਦ ਚ ਦੱਸਦੇ ਹਾਂ।
ਤੇ ਉਧਰ ਬਠਿੰਡਾ 'ਚ ਨਸ਼ੇੜੀਆਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ। ਹਮਲਾ ਕਰਕੇ ਇੱਕ ਪੁਲਿਸ ਕਰਮੀ ਨੂੰ ਜ਼ਖਮੀ ਕਰ ਦਿੱਤਾ ਹੈ। ਦੱਸ ਦਈਏ ਕਿ ਪੁਲਿਸ ਕਰਮੀ ਦੀ ਪਿਸਟਲ ਖੋਹ ਕੇ ਹਵਾਈ ਫਾਇਰ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ। ਬੀੜ ਤਲਾਬ ਬਸਤੀ 'ਚ ਇੱਕ ਮੁਲਜ਼ਮ ਨੂੰ ਪੁਲਿਸ ਫੜਨ ਗਈ ਸੀ ਤੇ ਇੱਕ ਨਸ਼ੇੜੀ ਦੇ ਘਰ ਇਹ ਮੁਲਜ਼ਮ ਲੁਕਿਆ ਹੋਇਆ ਸੀ। ਦੱਸ ਦਈਏ ਕਿ ਘਰ ਦੇ ਵਿੱਚ ਇਹ ਨਸ਼ਾ ਕਰ ਰਹੇ ਸੀ ਤਿੰਨੇ ਸ਼ਖਸ। ਜਦੋਂ ਪੁਲਿਸ ਪਾਰਟੀ ਉੱਥੇ ਪਹੁੰਚਦੀ ਹੈ ਤਾਂ ਇਹਨਾਂ ਦੇ ਵੱਲੋਂ ਪੁਲਿਸ ਪਾਰਟੀ ਤੇ ਹੀ ਹਮਲਾ ਕਰ ਦਿੱਤਾ ਜਾਂਦਾ ਹੈ। ਇਹੀ ਨਹੀਂ, ਇੱਕ ਪੁਲਿਸ ਕਰਮੀ ਜ਼ਖਮੀ ਹੋਇਆ ਹੈ ਤੇ ਪੁਲਿਸ ਮੁਲਾਜ਼ਮ ਦੀ ਪਿਸਟਲ ਖੋਹ ਕੇ ਹਵਾਈ ਫਾਇਰ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਬਠਿੰਡਾ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਨਸ਼ੇੜੀਆਂ ਨੇ ਪੁਲਿਸ ਪਾਰਟੀ ਤੇ ਹਮਲਾ ਕੀਤਾ, ਇੱਕ ਪੁਲਿਸ ਮੁਲਾਜ਼ਮ ਨੂੰ ਜ਼ਖਮੀ ਕਰ ਦਿੱਤਾ ਹੈ ਤੇ ਪਿਸਟਲ ਖੋਹ ਕੇ ਹਵਾਈ ਫਾਇਰ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ। ਪੁਲਿਸ ਪਾਰਟੀ ਬੀੜ ਤਲਾਬ ਬਸਤੀ 'ਚ ਇੱਕ ਮੁਲਜ਼ਮ ਨੂੰ ਫੜਨ ਗਈ ਸੀ ਤੇ ਉਹ ਇੱਕ ਨਸ਼ੇੜੀ ਦੇ ਘਰ ਲੁਕਿਆ ਹੋਇਆ ਸੀ।
ਸਾਨੂੰ ਇੱਧਰੋਂ ਰਾਤੀ SHO ਸਾਹਿਬ ਨੇ ਮਤਲਬ ਬੰਦੇ ਭੇਜੇ ਸੀ, ਚਿੱਟਾ ਜ਼ਿਆਦਾ ਅਤੇ ਹਰੇਕ ਨੂੰ ਤੰਗ ਕਰਦਾ, ਲੁੱਟ ਖੋਹ ਕਰਦਾ ਬੰਦਾ, ਉਹਨੂੰ ਫੜਨ ਲਈ। ਸੁਬਾਹ ਸਾਨੂੰ ਫਿਰ SHO ਸਾਹਿਬ ਨੇ ਕਿਹਾ ਵੀ ਬੰਦੇ ਨੂੰ ਆਪਾਂ ਗ੍ਰਿਫਤਾਰ ਕਰਨਾ, ਮਤਲਬ ਕਿ ਇਹ ਬਹੁਤ ਮਤਲਬ ਤੰਗ ਕਰਦਾ, ਪਬਲਿਕ ਲੁੱਟਾਂ ਖੋਹ ਕਰਦਾ ਅਤੇ ਚਿੱਟਾ ਜ਼ਿਆਦਾ ਪੀਂਦਾ।
ਫਿਰ ਕੀ ਹੋਇਆ?
ਫਿਰ ਅਸੀਂ ਕਰੀਬ 5 ਕੁ ਵਜੇ ਸਾਨੂੰ ਪਤਾ ਲੱਗਿਆ ਕਿ ਬੰਦਾ ਇੱਥੇ ਬੈਠਾ ਸੀ,
ਕਿਹੜੀ ਜਗ੍ਹਾ 'ਤੇ?
ਬੀੜ ਤਲਾਬ,
ਅੱਛਾ।
ਬਸਤੀ ਨੰਬਰ 2।
ਫਿਰ ਜੀ?
ਫਿਰ ਅਸੀਂ ਤਿੰਨੇ ਗਏ, ਮਤਲਬ ਇੱਕ ਘਰੇ ਬੈਠਾ ਚਿੱਟਾ ਪੀ ਰਿਹਾ ਸੀ, ਉਹਨੂੰ ਕਿਹਾ ਵੀ ਤੁਸੀਂ ਆ ਸਾਡੇ ਨਾਲ ਚੱਲੋ, ਅਤੇ ਉਹ ਸਾਡੇ ਚੱਲਣ ਦੀ ਨਾ ਤੁਰਨ ਦੀ ਬਜਾਏ ਸਾਡੇ ਗਲ ਪੈ ਗਿਆ ਅਤੇ ਅਸਲਾ ਖੋਹਣ ਦੀ ਕੋਸ਼ਿਸ਼ ਕੀਤੀ।
ਫਿਰ?
ਅਤੇ ਜਦੋਂ ਉਹਨੇ ਅਸਲਾ ਨੂੰ ਹੱਥ ਪਾ ਲਿਆ, ਇਹਨੇ ਸਾਰਿਆਂ ਅਸੀਂ ਗੁੱਤ ਮੁੱਤੀ ਹੋਈ ਸਾਡੇ ਨਾਲ ਕਾਫੀ ਚਿਰ ਉਹ, ਅਤੇ ਫਿਰ ਉਹਨੇ ਸਾਡੇ ਮਤਲਬ ਅਸਲਾ ਖੋਹਣ 'ਤੇ ਜਦੋਂ ਅਸੀਂ ਫਿਰ ਉਹਨੇ ਮੈਗਜ਼ੀਨ ਕੁਦਰਤੀ ਉਤਰ ਗਿਆ ਕਾਰਬਨ ਤੋਂ, ਅਤੇ ਉਹ ਮੈਗਜ਼ੀਨ ਉਹਨੇ ਫੜ ਕੇ ਮਤਲਬ ਕਿ ਮਾਰਨ ਦੀ ਨੀਅਤ ਨਾਲ ਮੇਰੇ ਸਿਰ 'ਚ ਮਾਰਿਆ।
ਅੱਛਾ।
ਤੇ ਉਧਰ ਮੂਸੇਵਾਲਾ ਦਾ ਪਰਿਵਾਰ ਅੰਮ੍ਰਿਤਸਰ ਪਹੁੰਚਿਆ, ਜਿੱਥੇ ਮੂਸੇਵਾਲਾ ਦੇ ਮਾਪਿਆਂ ਦੇ ਵੱਲੋਂ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਿਆ ਗਿਆ। ਛੋਟੇ ਸਿੱਧੂ ਨਾਲ ਪਹਿਲੀ ਵਾਰ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਨੇ, ਤਾਂ ਇਸ ਦੌਰਾਨ ਮਾਤਾ ਚਰਨ ਕੌਰ ਵੀ ਨਾਲ ਮੌਜੂਦ ਰਹੇ। ਛੋਟੇ ਸਿੱਧੂ ਦੇ ਜਨਮ ਤੋਂ ਬਾਅਦ ਪਹਿਲੀ ਵਾਰ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚਿਆ ਏ ਮੂਸੇਵਾਲਾ ਦਾ ਪਰਿਵਾਰ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਦਰਬਾਰ ਸਾਹਿਬ ਪਹੁੰਚਿਆ ਏ ਛੋਟੇ ਮੂਸੇਵਾਲਾ ਨੂੰ ਲੈ ਕੇ। ਨਿੱਕੇ ਮੂਸੇਵਾਲਾ ਨੂੰ ਦਰਬਾਰ ਸਾਹਿਬ ਮੱਥਾ ਟਿਕਾਇਆ ਜਾ ਰਿਹਾ ਹੈ। ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਵੀ ਮੌਜੂਦ ਰਹੇ ਨੇ ਤੇ ਪਹਿਲੀ ਵਾਰ ਹੈ ਜਦੋਂ ਛੋਟੇ ਮੂਸੇਵਾਲਾ ਦੇ ਜਨਮ ਤੋਂ ਬਾਅਦ ਇਹ ਪਰਿਵਾਰ ਸ੍ਰੀ ਦਰਬਾਰ ਸਾਹਿਬ ਪਹੁੰਚਿਆ ਹੋਵੇ ਤੇ ਛੋਟੇ ਮੂਸੇਵਾਲਾ ਨੂੰ ਸ੍ਰੀ ਦਰਬਾਰ ਸਾਹਿਬ ਮੱਥਾ ਟਿਕਾਇਆ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੰਮ੍ਰਿਤਸਰ ਪਹੁੰਚਿਆ ਪਰਿਵਾਰ ਤੇ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਿਆ।